ਆਪਾਂ ਤਕਰੀਬਨ ਸਾਰੇ ਹੀ ਜਹਾਜ਼ ਵਿੱਚ ਬੈਠੇ ਆਂ ਤੇ ਬੈਠ ਚੁੱਕੇ ਵੀ ਆਂ ਤੇ ਹੋ ਸਕਦਾ ਫਿਊਚਰ ਦੇ ਵਿੱਚ ਬੈਠੀਏ ਵੀ। ਜਹਾਜ਼ ਸਹੀ ਉਚਾਈ ਤੇ ਉੱਡਦਾ ਹੋਵੇ, ਉਹਦੇ ਵਿੱਚ ਪੂਰਾ ਕੰਫਰਟ ਵੀ ਸਾਨੂੰ ਮਿਲਦਾ ਹੋਵੇ, ਜਿਹੜੇ ਵਿੱਚ ਕਰਿਊਜ਼ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਏਅਰ ਹੋਸਟੈਸ ਕਹਿ ਦਿੰਦੇ ਆ, ਉਹ ਸਾਡਾ ਪੂਰਾ ਖਿਆਲ ਰੱਖਦੇ ਹੋਣ, ਸਾਡੇ ਆਰਾਮ ਦਾ, ਸਾਡੇ ਖਾਣ ਪੀਣ ਦਾ, ਸਾਡੇ ਕਿਸੇ ਵੀ ਦੁੱਖ ਤਕਲੀਫ ਦਾ ਪੂਰਾ ਖਿਆਲ ਰੱਖਦੇ ਹੋਣ ਤੇ ਜਹਾਜ਼ ਦੇ ਵਿੱਚ ਤੇਲ ਤੂਲ ਵੀ ਪੂਰਾ ਹੋਵੇ, ਪੂਰੀ ਹਾਈਟ ਤੇ, ਪੂਰੀ ਉਚਾਈ ਤੇ ਉੱਡਦਾ ਵੀ ਹੋਵੇ ਤੇ ਕੋਈ ਟਰਬੂਲੈਂਸ ਨਾ ਹੁੰਦੀ ਹੋਵੇ, ਹਿਲਦਾ ਜੁਲਦਾ ਵੀ ਨਾ ਹੋਵੇ, ਪੂਰੇ ਆਪਾਂ ਆਰਾਮ ਦੇ ਨਾਲ ਸਫ਼ਰ ਕਰਦੇ ਹੋਈਏ ਤੇ ਅਚਾਨਕ ਪਾਇਲਟ ਇਹ ਅਨਾਉਂਸ ਕਰ ਦੇਵੇ ਕਿ ਆਪਾਂ ਜਿਸ ਡੈਸਟੀਨੇਸ਼ਨ ਤੇ ਜਾਣਾ ਸੀ, ਜਿਸ ਟੀਚੇ ਤੇ ਜਾਣਾ ਸੀ, ਉਸ ਟੀਚੇ ਤੋਂ ਆਪਾਂ ਉਰੇ ਪਰੇ ਹੋ ਗਏ ਆਂ, ਲੋਸਟ ਹੋ ਗਏ ਆਂ। ਇਹ ਜਹਾਜ਼ ਹੁਣ ਪਤਾ ਨਹੀਂ ਕਿਹੜੀ ਦਿਸ਼ਾ ਵਿੱਚ ਜਾ ਰਿਹਾ, ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਨਹੀਂ ਜਾ ਰਿਹਾ। ਤਾਂ ਜਿੰਨੇ ਆਪਾਂ ਕੰਫਰਟ ਦੇ ਨਾਲ ਬੈਠੇ ਆਂ ਉਸ ਜਹਾਜ਼ ਦੇ ਵਿੱਚ, ਤੁਹਾਨੂੰ ਕੀ ਲੱਗਦਾ ਆਪਣਾ ਕੰਫਰਟ ਇੱਕਦਮ ਚਲ ਜਾਊਗਾ ਕਿ ਨਹੀਂ ਚਲ ਜਾਊਗਾ? ਜੇ ਕੋਈ ਲੰਮਾ ਵੀ ਪਿਆ, ਜੇ ਕਿਸੇ ਨੇ ਬਿਜ਼ਨਸ ਕਲਾਸ ਜਾਂ ਫਸਟ ਕਲਾਸ ਸੀਟ ਬੁੱਕ ਕੀਤੀ ਆ, 180 ਡਿਗਰੀ ਦੀ ਬੈੱਡ ਤੇ ਉਹ ਲੰਮਾ ਪਿਆ, ਜਦ ਉਹਨੂੰ ਪਤਾ ਲੱਗਣਾ ਕਿ ਅਸੀਂ ਡੈਸਟੀਨੇਸ਼ਨ ਹੀ ਭੁੱਲ ਗਏ ਆਂ, ਸਾਡਾ ਜਹਾਜ਼ ਪਤਾ ਹੀ ਨਹੀਂ ਕਿੱਧਰ ਨੂੰ ਜਾ ਰਿਹਾ। ਜਿਹੜਾ ਰੇਡਰ ਹੁੰਦਾ ਆ, ਉਹਨੂੰ ਪਤਾ ਹੀ ਨਹੀਂ ਕਿ ਜਹਾਜ਼ ਕਿੱਧਰ ਨੂੰ ਲੈ ਕੇ ਜਾਏਗਾ, ਕਿੱਧਰ ਨੂੰ ਨਹੀਂ ਲੈ ਕੇ ਜਾਏਗਾ। ਜਹਾਜ਼ ਕ੍ਰੈਸ਼ ਹੋਣਾ ਆ। ਜਦ ਡੈਸਟੀਨੇਸ਼ਨ ਹੀ ਨਹੀਂ ਹੈ ਜਹਾਜ਼ ਦਾ, ਉਹ ਜਹਾਜ਼ ਕ੍ਰੈਸ਼ ਹੋਊਗਾ। ਤੇ ਕੋਈ ਵੀ ਬੰਦਾ ਆਰਾਮ ਕਰਦਾ ਹੋਵੇ, ਉਹ ਉੱਠ ਕੇ ਖੜ੍ਹਾ ਹੋ ਜਾਊ, ਉੱਠ ਕੇ ਬਹਿ ਜਾਊ। ਉਹਨੇ ਇਹ ਨਹੀਂ ਦੇਖਣਾ ਜਹਾਜ਼ ਵਿੱਚ ਤੇਲ ਵੀ ਪੂਰਾ ਆ, ਜਹਾਜ਼ ਪੂਰੀ ਹਾਈਟ ਤੇ ਉੱਡ ਵੀ ਰਿਹਾ ਆ, ਜਹਾਜ਼ ਵਿੱਚ ਪੂਰਾ ਕੰਫਰਟ ਵੀ ਮਿਲ ਰਿਹਾ ਆ। ਉਹਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਹੋਣੀ। ਉਹਨੂੰ ਸਿਰਫ ਇਹ ਪਰਵਾਹ ਹੋਣੀ ਆ ਕਿ ਮੈਂ ਹੁਣ ਮਰ ਜਾਣਾ, ਜਹਾਜ਼ ਨੇ ਕ੍ਰੈਸ਼ ਹੋ ਜਾਣਾ। ਕਿਉਂਕਿ ਜਦ ਡੈਸਟੀਨੇਸ਼ਨ ਹੀ ਨਹੀਂ ਹੈ ਜਹਾਜ਼ ਦਾ ਕਿਤੇ ਪਾਸੇ, ਜਦ ਪਤਾ ਹੀ ਨਹੀਂ ਹੈ ਕਿੱਥੇ ਲੈਂਡ ਕਰਨਾ, ਕਿਹੜੀ ਦਿਸ਼ਾ ਵਿੱਚ ਜਾ ਰਿਹਾ, ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਨਹੀਂ ਜਾ ਰਿਹਾ, ਇਹ ਜਹਾਜ਼ ਕ੍ਰੈਸ਼ ਹੋਏਗਾ। ਇੱਦਾਂ ਹੀ ਆਪਣੀ ਜ਼ਿੰਦਗੀ ਹੈ ਦੋਸਤੋ। ਸਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਮੇਨ ਮਕਸਦ ਜਿਹੜਾ ਆ, ਉਹ ਪਰਮਾਤਮਾ ਨੂੰ ਪਾਉਣ ਦਾ ਆ। ਇਸ ਦੁਨੀਆ ਤੇ ਆਏ ਆ, ਪਰਮਾਤਮਾ ਨੂੰ ਜਾਣਨ ਦੇ ਲਈ ਆਏ ਆ, ਪੈਸਾ ਕਮਾਉਣ ਨਹੀਂ ਆਏ। ਕੋਠੀਆਂ, ਕਾਰਾਂ, ਬੜੇ ਬੜੇ ਬੰਗਲੇ ਜਾਂ ਬਹੁਤ ਜ਼ਿਆਦਾ ਮਕਾਨ ਇਕੱਠੇ ਕਰਨ ਨਹੀਂ ਆਏ। ਆਪਣਾ ਮਕਸਦ ਜਿਹੜਾ ਆ, ਉਹ ਰੱਬ ਨੂੰ ਪਾਉਣ ਦਾ ਆ। ਗੁਰਬਾਣੀ ਵਿੱਚ ਹੂਬਹੂ ਲਿਖਿਆ ਮਹਾਰਾਜ ਨੇ, ਪੂਰਾ ਕਲੀਅਰ ਕੀਤਾ ਆ ਕਿ ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜਿਉ ਫਲ ਪੱਕ ਭੋਇ ਗਿਰੇ, ਬਹੁਰ ਨਾ ਲਾਗੇ ਡਾਰ। ਇਹ ਮਨੁੱਖਾ ਜਨਮ ਬਹੁਤ ਕੀਮਤੀ ਆ। ਇਸ ਜਨਮ ਦੇ ਵਿੱਚ ਤੂੰ ਪਰਮਾਤਮਾ ਨੂੰ ਜਾਣਨ ਆਇਆ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਲੱਗਾ ਕਿਤ ਕੁਫੱਕੜੇ, ਤੇਰੀ ਮੁੱਕਦੀ ਚੱਲੀ ਰੈਣ। ਤੂੰ ਕਿਹੜੇ ਪਾਸੇ ਲੱਗਾ ਆ? ਤੂੰ ਕਰਨ ਕੀ ਆਇਆ ਸੀ? ਅਸੀਂ ਵੀ ਕ੍ਰੈਸ਼ ਹੋਣਾ ਜਾਂ ਸਾਨੂੰ ਪਤਾ ਹੀ ਨਹੀਂ ਸਾਡਾ ਡੈਸਟੀਨੇਸ਼ਨ ਕਿੱਥੇ ਆ।
ਕਿੱਧਰ ਨੂੰ ਅਸੀਂ ਜਾ ਰਹੇ ਹਾਂ, ਕਿੱਧਰ ਨੂੰ ਨਹੀਂ ਜਾ ਰਹੇ। ਜਿੰਨੇ ਵੀ ਧਰਮ ਗ੍ਰੰਥ ਨੇ, ਇਹਨਾਂ ਨੂੰ ਪੜ੍ਹ ਕੇ ਅਸੀਂ ਇਹ ਸਮਝਣਾ ਸੀ ਕਿ ਸਾਨੂੰ ਇਹ ਧਰਮ ਗ੍ਰੰਥ ਕਹਿ ਕੀ ਰਹੇ ਨੇ। ਇਹ ਸਾਨੂੰ ਬਾਰ-ਬਾਰ ਕਹਿ ਰਹੇ ਨੇ ਕਿ ਬੰਦਿਆ, ਤੇਰਾ ਜੀਵਨ ਜਿਹੜਾ ਆ, ਉਹ ਮੁੱਕਦਾ ਜਾਂਦਾ ਆ। ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋਂ ਕਿਹੜੇ ਕੰਮ। ਤੂੰ ਆਇਆ ਕਿਹੜੇ ਕੰਮ ਸੀ, ਤੂੰ ਕਿਹੜੇ ਕੰਮ ਕਰਨ ਲੱਗਾ ਆ? ਤੂੰ ਕ੍ਰੈਸ਼ ਹੋਣਾ ਹੀ ਹੋਣਾ ਆ, ਤੇਰਾ ਡੈਸਟੀਨੇਸ਼ਨ ਹੀ ਨਹੀਂ ਹੈ ਕਿਸੇ ਪਾਸੇ। ਤੂੰ ਬਥੇਰੇ ਮਕਾਨ ਬਣਾ ਲਏ, ਬਥੇਰੀਆਂ ਗੱਡੀਆਂ ਇਕੱਠੀਆਂ ਕਰ ਲਈਆਂ, ਬਥੇਰਾ ਪੈਸਾ ਜੋੜ ਲਿਆ, ਬੈਂਕਾਂ ਭਰੀਆਂ ਪਈਆਂ ਤੇਰੀਆਂ, ਪਰ ਤੇਰਾ ਡੈਸਟੀਨੇਸ਼ਨ ਹੀ ਨਹੀਂ ਹੈ। ਜਹਾਜ਼ ਬਹੁਤ ਸੋਹਣਾ ਆ, ਬਿਜ਼ਨਸ ਕਲਾਸ, ਫਸਟ ਕਲਾਸ ਸੀਟਾਂ ਉਹਦੇ ਵਿੱਚ, ਇਕੋਨਮੀ ਕਲਾਸ ਦੀਆਂ ਸੀਟਾਂ ਵੀ ਹੈਗੀਆਂ, ਹਰ ਤਰ੍ਹਾਂ ਦਾ ਕੰਫਰਟ ਜਹਾਜ਼ ਵਿੱਚ ਮਿਲ ਰਿਹਾ। ਦਾਰੂ ਪੀਣ ਵਾਲਿਆਂ ਨੂੰ ਦਾਰੂ ਮਿਲ ਰਹੀ ਆ, ਖਾਣ ਵਾਲਿਆਂ ਨੂੰ ਖਾਣਾ ਮਿਲ ਰਿਹਾ, ਹਰ ਚੀਜ਼ ਮੁਹੱਈਆ ਕੀਤੀ ਆ, ਪਰ ਡੈਸਟੀਨੇਸ਼ਨ ਹੀ ਨਹੀਂ ਹੈ। ਲੋਸਟ ਹੋਣਾ ਕਿ ਨਹੀਂ ਹੋਣਾ? ਹਰ ਚੀਜ਼ ਅਸੀਂ ਮੁਹੱਈਆ ਕਰ ਲਈ ਆਪਣੀ ਜ਼ਿੰਦਗੀ ਨੂੰ ਕੰਫਰਟ ਦੇਣ ਦੇ ਲਈ, ਪਰ ਸਾਡਾ ਡੈਸਟੀਨੇਸ਼ਨ ਹੀ ਨਹੀਂ ਹੈ। ਕ੍ਰੈਸ਼ ਤਾਂ ਹੋਣਾ ਹੀ ਹੋਣਾ ਸੀ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਕੀ ਵਡਿਆਈ, ਜੋ ਨਰ ਇਸ ਪੌੜੀ ਪੇ ਚੂਕੇ, ਆਏ ਜਾਏ ਦੁੱਖ ਪਾਏਗਾ। ਹੁਣ ਇਸ ਵੇਲੇ ਮੈਂ ਹੌਲੀਡੇ ਤੇ ਆ। ਮੈਨੂੰ ਕਈ ਇੱਥੇ ਸੱਜਣ ਮੈਸੇਜ ਕਰਦੇ, "ਭਾਜੀ, ਤੂੰ ਆਪਣਾ ਇੰਜੋਏ ਕਰ ਹੌਲੀਡੇ, ਤੂੰ ਟਿਕਟੌਕ ਬਣਾਉਣ ਲੱਗਾ ਆ।" ਉਹ ਭਾਈ, ਮੇਰੇ ਕੋਲ 24 ਘੰਟੇ ਨੇ। ਜੇ 24 ਘੰਟਿਆਂ ਦੇ ਵਿੱਚ ਮਿੰਟ 2 ਮਿੰਟ ਦੀ ਮੈਂ ਟਿਕਟੌਕ ਬਣਾ ਲਈ, ਰੱਬ ਨੂੰ ਯਾਦ ਕਰ ਲਿਆ, ਤੁਹਾਨੂੰ ਰੱਬ ਯਾਦ ਕਰਵਾਤਾ, ਤਾਂ ਮੇਰਾ ਤਾਂ ਕੰਮ ਹੋ ਗਿਆ ਕਿ ਨਹੀਂ? ਇਸ ਕਰਕੇ ਮੈਨੂੰ ਬੜਾ ਆਨੰਦ ਆਉਂਦਾ ਰੱਬ। ਉਹ ਪਤਾ ਕਿਉਂ? ਕਿਉਂਕਿ ਮੈਂ ਰੱਬ ਦਾ ਕੰਮ ਕਰ ਰਿਹਾ, ਰੱਬ ਮੇਰਾ ਕੰਮ ਕਰ ਰਿਹਾ। ਰੱਬ ਰਾਖਾ।